ਨਨਕ ਦੇਵ ਜੀ ਦੇ ਗੁਰਪੁਰਬ ਦੇ ਸਿਲਸਿਲੇ ਦੇ ਵਿੱਚ ਉਹਨਾਂ ਨੂੰ ਨਤਮਸਤਕ ਕਰਨ ਲਈ ਲੱਖਾਂ ਦੀ ਗਿਣਤੀ ਚ ਨਾਨਕਲੇਵਾ ਸੰਗਤ ਜੁੜੀ ਹੈ ਪੂਰੀ ਦੁਨੀਆ ਦੇ ਵਿੱਚ ਨਤਮਸਤਕ ਹੋ ਰਹੀ ਹੈ ਉਹਨਾਂ ਦੇ ਮਕਦਸ ਸਥਾਨਾਂ ਤੇ ਉਹਨਾਂ ਦੀ ਪਵਿੱਤਰ ਬਾਣੀ ਜਿਹੜੀ ਉਚਰੀ ਹੋਈ ਹੈ ਉਹਨੂੰ ਸਰਵਣ ਕਰ ਰਹੇ ਪਰਿਵਾਰ ਸਮੇਤ ਅੱਜ ਇੱਥੇ ਆਉਣ ਦਾ ਸੁਭਾਗ ਪ੍ਰਾਪਤ ਹੋਇਆ ਅਰਦਾਸ ਕੀਤੀ ਹੈ ਪੰਜਾਬ ਦੀ ਤਰੱਕੀ ਦੀ ਪੰਜਾਬ ਦੀ ਸੁੱਖ ਸ਼ਾਂਤੀ ਦੀ ਪੰਜਾਬ ਦੀ ਤੰਦਰੁਸਤੀ ਦੀ ਕਿ ਗੁਰੂਆਂ ਪੀਰਾਂ ਦੀ ਸ਼ਹੀਦਾਂ ਦੀ ਧਰਤੀ ਹੈ ਤੇ परमात्मा ਇਸ ਧਰਤੀ ਤੇ ਰਹਿਣ ਵਾਲੇ ਲੋਕਾਂ ਨੂੰ ਸਮਤ ਬਖਸ਼ੇ ਬਲ ਬਖਸ਼ੇ ਤਰੱਕੀਆਂ ਤੇ ਰਾਹ ਤੇ ਚੱਲਣ ਦਾ ਬਲ ਬਖਸ਼ੇ ਤੇ ਜੋ ਜ਼ਿੰਮੇਵਾਰੀ ਸਾਡੀ ਗੁਰੂ ਸਾਹਿਬ ਨੇ ਆਪਣੀ ਕਿਰਪਾ ਕਰਕੇ ਲਈ ਉਹ ਸਾਨੂੰ ਜ਼ਿੰਮੇਵਾਰੀ ਨਿਭਾਉਣ ਦਾ ਬਲ ਬਖਸ਼ੀ ਬੇਰਦਾਸ ਕੀਤੀ ਹੈ ਔਰ ਸਾਰੀਆਂ ਸੰਗਤਾਂ ਨੂੰ ਮੈਂ ਪੂਰੀ ਦੁਨੀਆ ਚ ਜਿੰਨੇ ਵੀ ਨਾਨਕਲੇਵਾਂ ਸੰਗਤ ਹੈ ਮੈਂ ਬਹੁਤ-ਬਹੁਤ ਬਧਾਈ ਵੀ ਦਿੰਦਾ ਤੇ ਬਹੁਤ ਸਾਰੇ ਜਿਹੜੇ ਸ਼ਰਦਾਲੂ ਨੇ ਉਹ ਨਨਕਾਣਾ ਸਾਹਿਬ ਗਈ ਬੈਨੇ ਮੱਥਾ ਟੇਕਨ ਤੇ ਜਿੱਥੇ ਵੀ ਸਰਵੱਤਨ ਭਲਾ ਮੰਗਣ ਵਾਲੀ ਬਾਣੀ ਦੀ ਗੂੰਜ ਪੈਂਦੀ ਆ ਮੈਂ ਚਾਹਨਾ ਕਿ ਸੁਖ ਸ਼ਾਂਤੀ ਰਹੇ ਸਾਰੀ ਦੁਨੀਆ। ਮਾਦ ਸਾਹਿਬ ਕੱਲ ਜਥੇ ਦੇ ਵਿੱਚੋਂ ਕਈ ਵਾਪਸ ਭੇਜੇ ਗਏ ਜਿਹੜੇ ਪਾਕਿਸਤਾਨੀ ਲੋਕ ਇਸ ਤਰ੍ਹਾਂ ਦੀ ਉਹ ਉਹਨਾਂ ਦਾ ਕੋਈ ਵੀਜ਼ੇ ਦਾ ਪ੍ਰੋਟੋਕਾਲ ਵਗੈਰਾ ਜਿਹੜਾ ਮੇਰੇ ਖਿਆਲ ਚ ਕੋਈ ਟੈਕਨੀਕਲ ਉਹ ਤਾਂ ਇਹਨਾਂ ਨਾਲ ਆਪਸ ਚ ਦੋਨੇ ਕੰਟਰੀਆਂ ਵਰਗ ਗੱਲ ਕਰਨੀ ਚਾਹੀਦੀ। ਬਦਰਵਾਇਸ ਕੋਈ ਇਦਾਂ ਦੀ ਖਰਚ ਹੋਣੀ ਨਹੀਂ ਚਾਹੀਦੀ। ਮਾਦ ਸਾਹਿਬ ਜੀ ਸਰਕਾਰੀ ਮਾਈ ਨੂੰ ਦੀ ਗੱਲ ਹੋ ਰਹੀ ਦੋ ਸੰਗਤ ਨਹੀਂ ਰਿਹਾ। ਸੈਂਟਰ ਨੂੰ ਲਿਖਦੇ। ਦੇਖੋ ਇਹ ਦੇਖੋ ਇਹ ਮੈਂ ਗੱਲ ਕਰ ਰਿਹਾ ਸੀ ਮੈਨੇਜਰ ਸਾਹਿਬ ਮੇਰੇ ਨਾਲ ਆਈ ਸੀ। ਇੱਥੇ ਇੱਕ ਬੜੇ ਵੱਡੇ ਅ ਆਰਕੀਟੈਕਟ ਨਾਲ ਸੰਬੰਧਿਤ ਕੰਮਾਂ ਦੀ ਲੋੜ ਹੈ ਕਿਉਂਕਿ ਜਿਹੜੀਆਂ ਇੱਥੇ ਅਪਰੋਚ ਰੋਡਸ ਨੇ ਉਹ ਬਹੁਤ ਤੰਗ ਨੇ ਪੁਰਾਣਾ ਜਿਹੜਾ ਸ਼ਹਿਰ ਹੈ ਬਹੁਤ ਵਸਾਇਆ ਗੁਰਬੰਦਸ ਜੀ ਦਾ ਤੇ ਇਹਨੂੰ ਹੁਣ ਸੰਗਤ ਦੀ ਗਿਣਤੀ ਦਿਨ ਬਦ ਦਿਨ ਵੱਧਦੀ ਜਾਂਦੀ ਹੈ 1 ਲੱਖ ਪਰ ਡੇ ਫੁੱਟਫਾਲ ਹੈ ਸੈਚਰਡੇ ਸੰਡੇ ਸ਼ਨੀਵਾਰ ਐਤਵਾਰ ਤਾਂ 1.5 ਲੱਖ ਪਾਉਣੇ 2-2 ਲੱਖ ਤੱਕ ਵੀ ਚਲੀ ਜਾਂਦੀ ਹੈ ਸੋ ਇਹਦੇ ਬਾਰੇ ਅਸੀਂ ਵਿਚਾਰ ਕਰਕੇ ਸਾਰੇ ਜਿੰਨੇ ਦੇਸ਼ ਦੇ ਨਾਮੀ ਜਿਹੜੇ ਨਕਸ਼ਾ ਨਵੀਸ ਨੇ ਆਰਕੀਟੈਕਟ ਨੇ ਉਹਨੂੰ ਬੁਲਾ ਕੇ ਕੋਈ ਇਸ ਤਰ੍ਹਾਂ ਦਾ ਚਾਹੇ ਉਹ ਸਕਾਈ ਟ੍ਰੇਨ ਹੋਵੇ ਚਾਹੇ ਉਹ ਉਪਰੋਂ ਕੋਈ ਅੱਜਕੱਲ ਬਹੁਤ ਟੈਕਨੋਲੋਜੀ ਆ ਗਈ ਤਾਂ ਕਿ ਸਰਦਾਰ ਲੋਕਾਂ ਨੂੰ ਪਾਰਕਿੰਗ ਦੀ ਇੱਥੇ ਆ ਕੇ ਗੱਡੀਆਂ ਲੱਭਣ ਦੀ ਜਾਂ ਇੱਥੇ ਬਹੁਤ ਦੂਰ ਦੂਰ ਕਈ ਵਾਰੀ ਗੱਡੀਆਂ ਖੜਾਉਣੇ ਪੈਂਦੀਆਂ ਪੈਦਲ ਨਹੀਂ ਤੁਰਿਆ ਜਾਂਦਾ ਬਜ਼ੁਰਗ ਵੀ ਆਉਂਦੇ ਆ ਤੋ ਉਸ ਸੁਵਿਧਾ ਵਾਸਤੇ ਐਸਜੀਪੀਸੀ ਨਾਲ ਮਿਲ ਕੇ ਸਾਰਿਆਂ ਨਾਲ ਨਾਲ ਬਿਠਾ ਕੇ ਤੇ ਅਸੀਂ ਇਹ ਕਰ ਕਰਤਾਰਪੁਰ ਕੋਲ ਜੀ ਖੁੱਲਣ ਦੀ ਮੰਗੋਰੀ ਕੇਂਦਰ ਨੂੰ ਲਿਖੋਗੇ ਦੇਖੋ ਜੀ ਕੇਂਦਰ ਨੇ ਪਹਿਲਾਂ ਖੋਲਿਆ ਸੀਗਾ ਜੇ ਉਹ ਲਿਖਿਆ ਤੂੰ ਹੀ ਖੋਲਦੇ ਆ ਫਿਰ ਕੀ ਫਾਇਦਾ ਹੋਇਆ ਇਹ ਉਹਨਾਂ ਨੂੰ ਆਪ ਹੀ ਖੋਲ ਦੇਣਾ ਚਾਹੀਦਾ ਕਿ ਹੁਣ ਜੇ ਜਥੇ ਜਾ ਰਹੇ ਨੇ ਤੇ ਹੁਣ ਤਾਂ ਮੈਚ ਵੀ ਕ੍ਰਿਕਟ ਦੇ ਖੇਡਣ ਲੱਗ ਗਏ ਉਹਨਾਂ ਨਾਲ ਠੀਕ ਹੈ ਨਾ ਤਾਂ ਫਿਰ ਕਰਤਾਰਪੁਰ ਸਾਹਿਬ ਉਹ ਤਾਂ ਹੈ ਵੀ 4-5 ਘੰਟਿਆਂ ਦੀ ਜਿਹੜਾ ਮਥਾ ਟਿਕਣਾ ਜਿਹੜਾ ਸਮਾਗਮ ਉਹ 4-5 ਘੰਟੇ ਬਾਅਦ ਇਕ ਸੰਗਤ ਵਾਪਸ ਮੁੜਿਆ ਸੋ ਇਸ ਕਰਕੇ ਇਹ ਗ੍ਰਹਿ ਮੰਤਰਾਲੇ ਨੂੰ ਵਿਦੇਸ਼ ਮੰਤਰਾਲੇ ਨੂੰ ਖੋਲ ਦੇਣਾ ਚਾਹੀਦਾ ਹੈ ਕਿਉਂਕਿ ਹੁਣ ਸਾਰੇ ਜਿਹੜੇ ਉਹਨਾਂ ਨਾਲ ਗੁਜਰਾਤ ਦੇ ਥਰੂ ਵਪਾਰ ਵੀ ਚੱਲ ਰਿਹਾ ਹੈ ਉਹਨਾਂ ਨਾਲ ਹੈਨਾ ਤੇ ਮੈਚ ਵੀ ਖੇਡੇ ਜਾ ਰਹੇ ਨੇ ਹਰ ਹਰ ਕਿਸਮ ਦੇ ਤੇ ਨਾਲ ਜਥਾ ਵੀ ਹੁਣ ਚਲੋ ਪਹਿਲਾਂ ਨਾ ਨੁਕਰ ਹੋਈ ਸੀ ਪਰ ਜਥਾ ਵੀ ਚਲਾ ਜਾ ਜਾ ਰਿਹਾ ਹੈ ਤੇ ਕੁਈ ਤਾਂ ਨਹੀਂ ਦੋਨਾਂ ਦੇਸ਼ਾਂ ਦੇ ਲੋਕ ਤਾਂ ਸ਼ਾਂਤੀ ਚਾਹੁੰਦੇ ਹਨ। ਹਾਂ ਜੀ ਸਹੀ ਹੈ ਗੁਜਰਾਤ ਨੂੰ ਵੀ ਵਪਾਰ ਚੱਲ ਰਿਹਾ ਹੈ। ਇਤੋਂ ਵੀ ਸ਼ੁਰੂ ਹੋਣ ਦੀ ਧਾਰੀ ਉਹਨਾਂ ਤਾਂ ਚਾਹੀਦਾ ਜੀ ਅਸੀਂ ਤਾਂ ਮੰਗ ਕਰਦੇ ਹਾਂ ਸਿਲਕ ਰੂਟ ਜਿਹੜਾ ਹੈ ਇਹ ਖੁੱਲ ਜੇ ਤਾਂ ਹਾਂਜੀ ਬਿਲਕੁਲ ਹਾਂਜੀ ਲੱਖਾਂ ਰੋਜ਼ਗਾਰ ਮਿਲੂਗਾ ਲੱਖਾਂ ਜਿਹੜਾ ਸਾਡਾ ਸਮਾਨ ਹੈ ਸਾਡਾ ਜਿਹੜਾ ਵਪਾਰ ਹੈ ਜਿਹੜਾ ਉਹ ਵਧੂਗਾ ਅਸੀਂ ਸਮੇਂ-ਸਮੇਂ ਤੇ ਮੰਗ ਕਰਦੇ ਰਹਿੰਦੇ ਹਾਂ ਜਦੋਂ ਵੀ ਹੁਣ ਦੁਬਾਰਾ ਸਰਦਾਰ ਸਾਹਿਬ ਨੇ ਜਾਤ-ਪਾਤ ਨੂੰ ਜੋ ਹੈ ਉਹ ਪਿੱਛੇ ਰੱਖ ਕੇ ਮਾਨਵਤਾ ਦੀ ਗੱਲ ਕੀਤੀ ਸੀ ਪਰ ਅੱਜਕੱਲ੍ਹ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਜਾਤ ਧਰਮ ਨੂੰ ਲੈ ਕੇ ਬਹੁਤ ਜਿਆਦਾ ਟਿੱਪਣੀ ਜਿਹੜੀ ਮੈਂ ਇਹਦੇ ਬਾਰੇ ਕੋਈ ਕਮੈਂਟ ਨਹੀਂ ਕਰਦਾ ਮੈਂ ਗੁਰੂ ਗੁਰੂ ਕਰ ਆਇਆ ਹਾਂ ਗੁਰੂ ਨਾਨਕ ਸਾਹਿਬ ਨੇ ਤਾਂ ਮਾਨਸ ਕੀ ਜਾਤ ਸਭੇ ਕੋ ਪਹਿਚਾਨ ਬੁਦਾ ਸੁਨੇਹਾ ਦਿੱਤਾ ਸੋ ਜਿਹੜੇ ਇਸ ਤਰ੍ਹਾਂ ਦੀ ਕੋਈ ਭਾਵਨਾ ਰੱਖਦੇ ਆ ਉਹ ਉਹਨਾਂ ਨੂੰ ਆਪੇ ਅਹਿਸਾਸ ਹੋਊਗਾ ਕਦੇ ਨਾ ਕਦੇ ਕਿ ਅਸੀਂ ਗਲਤਾਂ ਜਾਂ ਬਾਅਦ ਵਿੱਚ ਮਾਫੀ ਮੰਗਣ ਦੀ ਲੋੜ ਨਹੀਂ ਪੈਣੀ ਚਾਹੀਦੀ ਜੇ ਤੁਸੀਂ ਪਹਿਲਾਂ ਹੀ ਇਸ ਤਰੀਕੇ ਨਾਲ ਸਮਤ ਬੁੱਧੀ ਰੱਖ ਕੇ ਬੋਲੋਗੇ ਤੇ ਸਿਲਸਿਲੇ ਦੇ ਵਿੱਚ ਉਹਨਾਂ ਨੂੰ ਮਸਤ ਕਰ ਲਈ ਲੱਖਾਂ ਦੀ ਗਿਣਤੀ ਚ ਨਾਨਕਲੇਵਾ ਸੰਗਤ ਕੀੜੀ ਹੈ ਪੂਰੀ ਦੁਨੀਆ ਦੇ ਵਿੱਚ ਮਤਮਸਤਕ ਹੋ ਰਹੀ ਹੈ ਉਹਨਾਂ ਦੇ ਮਕਦਸ ਸਥਾਨਾਂ ਤੇ ਉਹਨਾਂ ਦੀ ਪਵਿੱਤਰ ਬਾਣੀ ਜਿਹੜੀ ਉਚਰੀ ਹੋਈ ਹੈ ਉਹਨੂੰ ਸਰਵਣ ਕਰ ਰਹੇ ਪਰਿਵਾਰ ਸਮੇਤ ਅੱਜ ਇੱਥੇ ਆਉਣ ਦਾ ਸੁਭਾਗ ਪ੍ਰਾਪਤ ਹੋਇਆ ਅਲਦਾਸ ਕੀਤੀ ਹੈ ਪੰਜਾਬ ਦੀ ਤਰੱਕੀ ਦੀ ਪੰਜਾਬ ਦੀ ਸੁਖ ਸ਼ਾਂਤੀ ਦੀ ਪੰਜਾਬ ਦੀ ਅੰਦਰੂਸਤੀ ਦੀ ਕਿ ਗੁਰੂਆਂ ਪੀਰਾਂ ਦੀ ਸ਼ਹੀਦਾਂ ਦੀ ਧਰਤੀ ਹੈ ਤੇ ਪ੍ਰਮਾਤਮਾ ਇਸ ਧਰਤੀ ਤੇ ਰਹਿਣ ਵਾਲੇ ਲੋਕਾਂ ਨੂੰ ਸਮੱਤ ਬਖਸ਼ੇ, ਬਲ ਬਖਸ਼ੇ, ਰਕੀਆਂ ਤੇ ਰਾਹ ਤੇ ਚੱਲਣ ਦਾ ਬਲ ਬਖਸ਼ੇ ਤੇ ਜੋ ਜ਼ਿੰਮੇਵਾਰੀ ਸਾਡੀ ਗੁਰੂ ਸਾਹਿਬ ਨੇ ਆਪਣੀ ਕਿਰਪਾ ਕਰਕੇ ਲਈ ਹੈ ਉਹ ਸਾਨੂੰ ਜ਼ਿੰਮੇਵਾਰੀ ਨਿਭਾਉਣ ਦਾ ਬਲ ਬਖਸ਼ੇ ਇਹ ਅਰਦਾਸ ਕੀਤੀ ਹੈ ਔਰ ਸਾਰੀਆਂ ਸੰਗਤਾਂ ਨੂੰ ਮੈਂ ਪੂਰੀ ਦੁਨੀਆ ਚ ਜਿੰਨੇ ਵੀ ਨਾਨਕਲੇਵਾਂ ਸੰਗਤਾਂ ਮੈਂ ਬਹੁਤ-ਬਹੁਤ ਬਧਾਈ ਵੀ ਦਿੰਦਾ ਤੇ ਬਹੁਤ ਸਾਰੇ ਜਿਹੜੇ ਸ਼ਰਦਾਲੂ ਨੇ ਉਹ ਨਨਕਾਣਾ ਸਾਹਿਬ ਤੋਂ ਗਏ ਵੀ ਨਹੀਂ ਮੱਥਾ ਟੇਕਣ ਤੇ ਜਿੱਥੇ ਵੀ ਸਰਵੱਤਨ ਭਲਾ ਮੰਗਣ ਵਾਲੀ ਬਾਣੀ ਦੀ ਗੂੰਜ ਪੈਂਦੀ ਆ ਮੈਂ ਚਾਹੁੰਦਾ ਕਿ ਸੁੱਖ ਸ਼ਾਂਤੀ ਰਹੇ ਸਾਰੀ ਦੁਨੀਆ ਮਾਤਾ ਜੀ ਕੱਲ ਜਥੇ ਦੇ ਮਿੱਤਰ ਕੋਈ ਵਾਪਸ ਭੇਜੇਗਾ ਜਿਹੜੇ ਪਾਕਿਸਤਾਨੀ ਲੋਕ ਇਸ ਪਾਸੇ ਦਾ ਜੀ ਉਹਨਾਂ ਦਾ ਕੋਈ ਵੀਜ਼ੇ ਦਾ ਪ੍ਰੋਟੋਕਾਲ ਵਗੈਰਾ ਜਿਹੜਾ ਮੇਰੇ ਖਿਆਲ ਚ ਕੋਈ ਟੈਕਨੀਕਲ ਉਤੈਨਾ ਨਾ ਆਪਸ ਚ ਦੋਨੇ ਕੰਪਨੀਆਂ ਵਰਗ ਗੱਲ ਕਰਨੀ ਚਾਹੀਦੀ ਹੈ। ਬਦਰਵਾਇਸ ਕੋਈ ਇਦਾਂ ਦੀ ਗੱਲ ਚ ਹੋਣੀ ਨਹੀਂ ਚਾਹੀਦੀ। ਨਾ ਸਾਹਿਬ 300 ਕੋਈ ਮੈਨੂੰ ਦੋ ਗੱਲ ਸੰਗਤ ਨਹੀਂ ਰਿਹਾ। ਸੈਂਟਰ ਨੂੰ ਲਿਖੋ। ਦੇਖੋ ਇਹ ਦੇਖੋ ਇਹ ਮੈਂ ਗੱਲ ਕਰ ਰਿਹਾ ਸੀ ਮੈਨੇਜਰ ਸਾਹਿਬ ਮੇਰੇ ਨਾਲ ਆਈ ਸੀ ਅ।